ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਸਭ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਆਪਾਂ ਤੁਹਾਡੇ ਬਹੁਤ ਸਾਰੇ ਗੈਸ ਦੀ ਕਰਾਂਗੇ ਬਚਤ ਤੇ ਸਾਫ਼ ਸੁਥਰਾ ਘਿਓ ਦਸ ਮਿੰਟਾਂ ਵਿੱਚ ਕੱਢਣਾ ਸਿਖਾਵਾਂਗੇ, ਜਿਹਤੇ ਤੁਹਾਨੂੰ ਲਗਭਗ ਅੱਧਾ ਪੌਣਾ ਘੰਟਾ ਤਾਂ ਆਰਾਮ ਨਾਲ ਹੀ ਲੱਗ ਜਾਂਦਾ, ਤੇ ਕਈ ਵਾਰੀ ਜੇ ਜ਼ਿਆਦਾ ਇਹਦੇ ਵਿੱਚ ਲੱਸੀ ਵਗੈਰਾ ਹੋਵੇ ਤਾਂ ਸਾਨੂੰ ਘੰਟਾ ਲੱਗ ਜਾਂਦਾ। ਗੈਸ ਦੀ ਇੰਨੀ ਬਚਤ ਹੋਊਗੀ ਤੇ ਘਿਓ ਬੂੰਦ-ਬੂੰਦ ਨਿਕਲੂਗਾ, ਇੱਕ ਬੂੰਦ ਵੀ ਘਿਓ ਦੀ ਬੇਕਾਰ ਨਹੀਂ ਜਾਊਗੀ। ਇਹ ਵੀਡੀਓ ਆਪਾਂ ਸ਼ਿਫਟਾਂ ਵਿੱਚ ਤਿਆਰ ਕੀਤੀ ਹੈ, ਥੋੜ੍ਹੇ ਬਹੁਤੇ ਭਾਂਡਿਆਂ ਦਾ ਚੇਂਜ ਹੋਊਗਾ ਜਾਂ ਕਈ ਵਾਰੀ ਕੋਈ ਥੋੜ੍ਹੀ ਜਿਹੀ ਵੀ ਚੀਜ਼ ਦਾ ਅਦਲ ਬਦਲ ਹੋਇਆ, ਉਹ ਤੇ ਕਮੈਂਟ ਨਾ ਕਰਿਓ। ਸਭ ਤੋਂ ਪਹਿਲਾਂ ਆਪਾਂ ਜਿਹੜੀ ਮਲਾਈ ਇਕੱਠੀ ਕੀਤੀ ਸੀ, ਪੰਦਰਾਂ ਵੀਹ ਦਿਨਾਂ ਦੀ ਮਲਾਈ ਹਰੇਕ ਘਰ ਵਿੱਚ ਇਕੱਠੀ ਕਰ ਲੈਂਦੇ ਹਾਂ ਤੇ ਉਹਨੂੰ ਕਿਸੇ ਵੀ ਤੁਸੀਂ ਖੁੱਲ੍ਹੇ ਜਿਹੇ ਭਾਂਡੇ ਵਿੱਚ ਪਾ ਲਿਓ। ਜਿਵੇਂ ਵੀ ਤੁਸੀਂ ਉਹਨੂੰ ਰਿੜਕਦੇ ਹੋ, ਆਪਣੇ ਤਰੀਕੇ ਨਾਲ ਰਿੜਕਿਓ। ਮੈਂ ਤੁਹਾਨੂੰ ਸਾਰਾ ਆਪਣਾ ਤਰੀਕਾ ਦੱਸ ਰਹੀ ਹਾਂ। ਮੈਂ ਇਹਦੇ ਲਈ ਖੁੱਲ੍ਹੀ ਜਿਹੀ ਇੱਕ ਟੋਕਨੀ ਲਗਾਈ ਹੋਈ ਹੈ, ਕਈ ਇਹਨੂੰ ਗਾਗਰ ਵੀ ਕਹਿ ਦਿੰਦੇ ਆ, ਉਹ ਆਪਣੀ ਆਪਣੀ ਭਾਸ਼ਾ। ਉਸ ਤੋਂ ਬਾਅਦ ਸਾਰੀ ਮਲਾਈ ਇਹਦੇ ਵਿੱਚ ਪਾ ਕੇ ਦੋ ਟੋਪੀਏ ਪਾਏ ਆਪਾਂ ਪਾਣੀ ਦੇ, ਉਸ ਤੋਂ ਬਾਅਦ ਮਸ਼ੀਨ ਨੂੰ ਚਲਾਤਾ। ਇਹ ਆਪਾਂ ਮੱਖਣ ਕੱਢਣ ਲਈ ਵਰਤਿਆ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਮੈਂ ਕੱਪੜਾ ਸੂਤੀ ਇਸ ਤਰ੍ਹਾਂ ਲਪੇਟ ਦਿੰਦੀ ਹਾਂ ਤਾਂ ਕਿ ਇਹਦੇ ਛਿੱਟੇ ਵਗੈਰਾ ਬਿਲਕੁਲ ਨਾ ਆਉਣ। ਮਸ਼ੀਨ ਨੂੰ ਤੁਸੀਂ ਕਿਤੇ ਹੀ ਲਗਾ ਦਿਓ, ਫਰਸ਼ ਵਗੈਰਾ ਬਿਲਕੁਲ ਖਰਾਬ ਨਹੀਂ ਹੋਊਗਾ। ਤੁਸੀਂ ਆਪਣੀ ਮਰਜ਼ੀ ਨਾਲ ਮਲਾਈ ਦੇ ਵਿੱਚ ਦਹੀਂ ਦਾ ਖੱਟਾ ਵੀ ਲਗਾ ਸਕਦੇ ਹੋ, ਪਰ ਮੈਂ ਇਹੋ ਜਿਹਾ ਕੁਛ ਕਦੇ ਨਹੀਂ ਲਗਾਇਆ। ਉਹ ਤੁਹਾਡੀ ਦਿਲ ਦੀ ਇੱਛਾ, ਉਹ ਲਗਾਉਣੀ ਚਾਹੋ ਲਗਾ ਦਿਓ, ਨਹੀਂ ਤੁਹਾਡੀ ਮਰਜ਼ੀ। ਤੇ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ, ਨਾਲ ਦੀ ਨਾਲ ਹੀ ਮੱਖਣ ਕੱਢਣ ਤੋਂ ਬਾਅਦ ਦੋ ਤਿੰਨ ਵਾਰੀ ਇਹਨੂੰ ਤੁਸੀਂ ਠੰਡੇ ਪਾਣੀ ਨਾਲ ਧੋ ਲਿਓ ਤਾਂ ਕਿ ਜਿਹੜੀ ਲੱਸੀ ਹੈ ਉਹ ਸਾਰੀ ਬਾਹਰ ਨਿਕਲ ਜੇ ਤੇ ਮੱਖਣ ਇਕੱਠਾ ਹੋ ਜੇ। ਫਿਰ ਗੈਸ ਤੇ ਰੱਖ ਦਿਓ ਉਸੇ ਟਾਈਮ ਹੀ ਗਰਮ। ਜਦੋਂ ਹੀ ਇਹਨੂੰ ਗਰਮ ਹੁੰਦੇ ਨੂੰ ਤਿੰਨ ਤੋਂ ਚਾਰ ਮਿੰਟ ਹੋ ਗਏ ਤਾਂ ਝੱਗ ਜੀ ਥੱਲੇ ਬਹਿਣ ਲੱਗ ਜੂਗੀ ਤੇ ਇਸ ਤਰ੍ਹਾਂ ਘਿਓ ਤੁਹਾਨੂੰ ਦਿਖਣ ਲੱਗ ਜੂਗਾ। ਜੇ ਇੱਕੇਦਮ ਉਬਾਲਾ ਆਵੇ ਤਾਂ ਤੁਸੀਂ ਗੈਸ ਨੂੰ ਨਾਲ ਦੀ ਨਾਲ ਹੀ ਬੰਦ ਕਰਦੇ ਜਾਇਓ। ਤਿੰਨ ਚਾਰ ਮਿੰਟ ਤੁਸੀਂ ਇਸੇ ਤਰ੍ਹਾਂ ਹੀ ਕਰਨਾ। ਜਦੋਂ ਇਸ ਤਰੀਕੇ ਨਾਲ ਘਿਓ ਦਿਖਣ ਲੱਗ ਗਿਆ, ਗੈਸ ਕਰ ਦਿਓ ਬੰਦ। ਫਿਰ ਇਹਦੇ ਉੱਪਰ ਜਾਲੀ ਦੇ ਕੇ ਇਹਨੂੰ ਤੁਸੀਂ ਠੰਡਾ ਹੋਣ ਲਈ ਰੱਖ ਦਿਓ। ਜਦੋਂ ਹੀ ਘਿਓ ਠੰਡਾ ਹੋ ਗਿਆ ਤਾਂ ਇਸ ਤਰ੍ਹਾਂ ਦਾ ਹੋ ਜਾਊਗਾ। ਫਿਰ ਤੁਸੀਂ ਇਹਨੂੰ ਰੱਖਣਾ ਫਰਿੱਜ ਦੇ ਵਿੱਚ, ਫਰੀਜ਼ਰ ਵਿੱਚ ਨਹੀਂ ਰੱਖਣਾ, ਸਿੰਪਲ ਫਰਿੱਜ ਵਿੱਚ ਰੱਖਣਾ। ਚਾਰ ਤੋਂ ਪੰਜ ਘੰਟੇ ਇਸ ਨੂੰ ਇਸੇ ਤਰ੍ਹਾਂ ਹੀ ਪਏ ਰਹਿਣ ਦਿਓ। ਇਹ ਮੈਂ ਰਾਤ ਨੂੰ ਤਿਆਰ ਕੀਤਾ ਸੀ, ਇਸ ਲਈ ਮੈਂ ਰਾਤ ਨੂੰ ਫਰਿੱਜ ਵਿੱਚ ਰੱਖਿਆ, ਅਗਲੇ ਦਿਨ ਤੱਕ ਇਹ ਚੰਗੀ ਤਰ੍ਹਾਂ ਜੰਮ ਗਿਆ। ਇਸ ਤਰ੍ਹਾਂ ਦਾ ਘਿਓ ਤੁਹਾਡਾ ਹੋ ਜਾਊਗਾ। ਉਸ ਤੋਂ ਬਾਅਦ ਕਿਸੇ ਵੀ ਸਪੂਨ ਨਾਲ ਜਾਂ ਤੁਸੀਂ ਕੋਈ ਵੀ ਨਾਈਫ ਲੈ ਲਿਓ ਤੇ ਉਹਦੇ ਨਾਲ ਇਹਦੇ ਵਿਚਕਾਰ ਕੱਟ ਲਗਾਇਓ। ਕਾਫੀ ਮੋਟੀ ਪਰਤ ਜਿਹੜੀ ਉਹ ਘਿਓ ਦੀ ਹੋਊਗੀ, ਕਿਉਂਕਿ ਘਿਓ ਜਿੰਨਾ ਕੁ ਹੋਊਗਾ ਉਸ ਹਿਸਾਬ ਨਾਲ ਉੱਪਰ ਜੰਮਿਆ ਹੋਊਗਾ। ਫਿਰ ਤੁਸੀਂ ਉਸ ਤੋਂ ਬਾਅਦ ਹੱਥਾਂ ਦੀ ਕਰਿਓ ਵਰਤੋਂ, ਹੌਲੀ ਹੌਲੀ ਕਰਕੇ ਇਹਨੂੰ ਕੱਢਣਾ ਸ਼ੁਰੂ ਕਰ ਦਿਓ ਤੇ ਜਦੋਂ ਹੀ ਤੁਸੀਂ ਇਹਨੂੰ ਪੱਟੋਗੇ, ਕਾਫੀ ਵੱਡੇ ਵੱਡੇ ਟੁਕੜੇ ਜਿਹੜੇ ਘਿਓ ਦੇ ਤੁਹਾਡੇ ਹੱਥ ਵਿੱਚ ਆਉਣ ਲੱਗ ਜਾਣਗੇ ਤੇ ਲੱਸੀ ਹੈ ਜਿਹੜੀ ਉਹ ਨੀਚੇ ਹੋ ਜਾਊਗੀ। ਸਾਰੇ ਘਿਓ ਨੂੰ ਤੁਸੀਂ ਇੱਕ ਭਾਂਡੇ ਵਿੱਚ ਅਲੱਗ ਕੱਢ ਲੈਣਾ ਹੈ ਤੇ ਉਸ ਤੋਂ ਬਾਅਦ ਜਿਹੜੀ ਬਚੀ ਲੱਸੀ ਹੈ ਉਹਦੇ ਵਿੱਚ ਆਪਣਾ ਘਿਓ ਵੀ ਕਾਫੀ ਮਿਕਸ ਹੈ, ਇਹ ਗੱਲ ਨੂੰ ਤੁਸੀਂ ਧਿਆਨ ਵਿੱਚ ਰੱਖਿਓ। ਤੇ ਕਾਫੀ ਇਹਦੇ ਵਿੱਚ ਆਪਾਂ ਪੰਜਾਬੀ ਭਾਸ਼ਾ ਵਿੱਚ ਕਹਿੰਦੇ ਹੁੰਦੇ ਛਿੱਡੀਆਂ ਜੀਆਂ, ਉਹਦੇ ਵਿੱਚ ਹੀ ਘਿਓ ਮਿਕਸ ਹੋ ਗਿਆ।
ਹੁਣ ਇਹਦਾ ਤੁਸੀਂ ਕੀ ਕਰਨਾ, ਇਹਦੇ ਵਿੱਚ ਤੁਸੀਂ ਕਾਫੀ ਸਾਰਾ ਪਾਣੀ ਪਾਉਣਾ। ਗਰਮੀ ਦਾ ਮੌਸਮ ਹੈ, ਠੰਡਾ ਪਾਣੀ ਪਾਇਓ। ਜਦੋਂ ਹੀ ਠੰਡਾ ਪਾਣੀ ਪਾਓਗੇ ਤਾਂ ਨਾਲ ਦੀ ਨਾਲ ਘਿਓ ਉੱਪਰ ਆ ਜਾਊਗਾ। ਤੁਸੀਂ ਚਾਹੋ ਤਾਂ ਇੱਥੇ ਸਿੱਧਾ ਹੀ ਪਾਣੀ ਬਰਫ਼ ਵਾਲਾ ਵਿੱਚ ਪਾ ਸਕਦੇ ਹੋ, ਪਰ ਮੈਂ ਟੂਟੀ ਦਾ ਪਾਣੀ ਯੂਜ਼ ਕੀਤਾ ਤੇ ਉਹ ਜ਼ਿਆਦਾ ਠੰਡਾ ਨਹੀਂ ਸੀ, ਇਸ ਕਰਕੇ ਇੱਕ ਟੁਕੜਾ ਬਰਫ਼ ਦਾ ਪਾ ਕੇ ਦੋ ਮਿੰਟਾਂ ਲਈ ਇਹਨੂੰ ਰੈਸਟ ਤੇ ਰੱਖਿਆ ਤਾਂ ਸਾਰਾ ਘਿਓ ਉੱਪਰ ਆ ਗਿਆ। ਇੱਕ ਬੂੰਦ ਵੀ ਘਿਓ ਦੀ ਖਰਾਬ ਨਹੀਂ ਹੋਊਗੀ। ਨਿੱਕੀਆਂ ਨਿੱਕੀਆਂ ਗੱਲਾਂ, ਤੁਸੀਂ ਧਿਆਨ ਨਾਲ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਇੰਨਾ ਜ਼ਿਆਦਾ ਆਸਾਨ ਹੋ ਜਾਊਗਾ ਕਿ ਮਿੰਟਾਂ ਵਿੱਚ ਹੀ ਕਿਲੋਆਂ ਦਾ ਕਿਲੋ ਘਿਓ ਤੁਸੀਂ ਕੱਢ ਲਓਗੇ ਤੇ ਥੋੜ੍ਹਾ ਜਿਹਾ ਵੀ ਘਿਓ ਵੇਸਟ ਨਹੀਂ ਹੋਊਗਾ ਤੇ ਕੋਈ ਛਿੱਡੀਆਂ ਵਗੈਰਾ ਵੀ ਵਿੱਚ ਆਉਣਗੀਆਂ ਨਹੀਂ, ਭਾਂਡਾ ਵੀ ਬਿਲਕੁਲ ਸਾਫ਼ ਹੋਊਗਾ। ਪਰ ਮੇਰੀ ਵੀਡੀਓ ਵਧੀਆ ਲੱਗੀ ਜਾਂਦੀ ਹੋਵੇ, ਨਾਲ ਦੀ ਨਾਲ ਸ਼ੇਅਰ ਕਰ ਦਿਓ। ਉਸ ਤੋਂ ਬਾਅਦ ਜਿਹੜਾ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਘਿਓ ਬਚਿਆ, ਆਪਾਂ ਛੰਨਣੀ ਰਾਹੀਂ ਉਹਨੂੰ ਕੱਢ ਲਿਆ। ਹੁਣ ਦੇਖੋ ਕਿੰਨੀਆਂ ਛਿੱਡੀਆਂ, ਕਿੰਨੀ ਸਾਰੀ ਲੱਸੀ ਹੈ ਜਿਹੜੀ ਉਹ ਆਪਣੀ ਫਾਲਤੂ ਜਿਹੜੀ ਗੈਸ ਦੇ ਉੱਪਰ ਮੱਚਦੀ ਤੇ ਘਿਓ ਨੂੰ ਇਹ ਜਲਦੀ ਜਲਦੀ ਬਾਹਰ ਨਹੀਂ ਆਉਣ ਦਿੰਦੀ ਤੇ ਇਹਦੇ ਤੇ ਬਹੁਤ ਸਮਾਂ ਖਰਾਬ ਹੁੰਦਾ। ਹੁਣ ਆਪਣਾ ਕੱਲਾ ਹੀ ਘਿਓ ਹੈ ਜੀ ਜਿਹੜਾ ਆਪਾਂ ਟੋਪੀ ਵਿੱਚ ਕੱਢ ਲਿਆ। ਹੁਣ ਗੈਸ ਉੱਤੇ ਇਹਨੂੰ ਰੱਖ ਦਾਂਗੇ ਗਰਮ। ਹੁਣ ਇਸ ਤੋਂ ਬਾਅਦ ਦਸ ਮਿੰਟ ਲਗਾਤਾਰ ਲੱਗਣਗੇ। ਅੱਠ ਤੋਂ ਦਸ ਮਿੰਟਾਂ ਦੇ ਵਿੱਚ ਤੁਹਾਡਾ ਘਿਓ ਹੈ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਇੱਕ ਵਾਰੀ ਚਾਰ ਪੰਜ ਮਿੰਟਾਂ ਲਈ ਗੈਸ ਆਪਾਂ ਬਿਲਕੁਲ ਫੁੱਲ ਕਰਤਾ ਸੀ, ਕਿਉਂਕਿ ਇਹਦੇ ਵਿੱਚ ਕੋਈ ਛੇਡੀਆਂ ਨਹੀਂ, ਨਾ ਹੀ ਇਹ ਘਿਓ ਬਾਹਰ ਨਿਕਲੇ, ਕਿਉਂਕਿ ਵੈਸੇ ਆਪਾਂ ਡਰਦੇ ਰਹਿੰਦੇ ਹਾਂ, ਗੈਸ ਦੀ ਫਲੇਮ ਸਲੋ ਰੱਖਦੇ ਹਾਂ ਤਾਂ ਕਿ ਘਿਓ ਬਾਹਰ ਨਾ ਨਿਕਲ ਜੇ। ਤਾਂ ਇਸ ਤਰੀਕੇ ਨਾਲ ਘਿਓ ਕਦੇ ਵੀ ਬਾਹਰ ਨਹੀਂ ਨਿਕਲੂਗਾ ਤੇ ਵਿੱਚੇ ਵਿੱਚ ਹੀ ਰਿੱਝਦਾ ਜਾਊਗਾ। ਬਹੁਤ ਸਾਫ਼ ਸੁਥਰਾ ਘਿਓ ਹੈ ਜਿਹੜਾ ਬਾਹਰ ਆਊਗਾ। ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਇੱਕ ਵੀ ਬੂੰਦ ਘਿਓ ਦੀ ਖਰਾਬ ਨਹੀਂ ਕਰਾਂਗੇ, ਸਾਰਾ ਘਿਓ ਹੀ ਆਪਾਂ ਸਮੇਟ ਲਾਂਗੇ ਜਿੰਨਾ ਇਹਦੇ ਵਿੱਚੋਂ ਨਿਕਲੂਗਾ। ਤੇ ਬਾਕੀ ਘਿਓ ਕਿੰਨਾ ਸਾਫ਼ ਸੁਥਰਾ ਹੋਊਗਾ ਇਹ ਵੀ ਤੁਹਾਨੂੰ ਦਿਖਾਵਾਂਗੇ। ਅੱਠ ਤੋਂ ਦਸ ਮਿੰਟ ਇਹਨੂੰ ਪੱਕਦੇ ਨੂੰ ਹੋ ਗਏ ਸੀ ਤੇ ਪਰ ਘਿਓ ਹੈ ਜਦੋਂ ਚੰਗੀ ਤਰ੍ਹਾਂ ਬਣ ਗਿਆ, ਤੁਸੀਂ ਗੈਸ ਨੂੰ ਬੰਦ ਕਰ ਦਿਓ, ਕਿਉਂਕਿ ਇਹ ਗਰਮ ਹੁੰਦਾ ਤੇ ਦੋ ਤਿੰਨ ਮਿੰਟ ਇਹ ਬਾਅਦ ਵਿੱਚ ਵੀ ਲਗਾਤਾਰ ਪੱਕਦਾ ਰਹਿੰਦਾ। ਘਿਓ ਜਦੋਂ ਹੀ ਆਪਣਾ ਬਣ ਕੇ ਤਿਆਰ ਹੋ ਗਿਆ, ਹੁਣ ਆਪਾਂ ਇੱਥੇ ਗੈਸ ਨੂੰ ਬੰਦ ਕਰਤਾ ਤੇ ਇਹਨੂੰ ਠੰਡਾ ਹੋਣ ਲਈ ਰੱਖਤਾ। ਫਿਰ ਆਪਾਂ ਕੋਈ ਵੀ ਲੈ ਲਾਂਗੇ ਖੁੱਲੀ ਜਿਹੀ ਛੰਨਣੀ, ਆਪਣੇ ਕੋਲ ਛੋਟੀ ਜ਼ਿਆਦਾ ਨਹੀਂ ਸੀ ਇਸ ਲਈ ਆਪਾਂ ਵੱਡੀ ਵਰਤੀ। ਤੇ ਨੀਚੇ ਆਪਣੇ ਕੋਲੇ ਭਾਂਡਾ ਜਿਹੜਾ ਉਹ ਥੋੜ੍ਹਾ ਜਿਹਾ ਛੋਟਾ ਸੀ, ਕਹਿੰਦੇ ਹੁੰਦੇ ਆ ਭਾਂਡਾ ਛੋਟਾ ਤੇ ਘਿਓ ਜ਼ਿਆਦਾ ਪੈ ਗਿਆ, ਇਹ ਵੀ ਇੱਕ ਕਹਾਵਤ ਹੈ। ਤੇ ਪਰ ਆਪਾਂ ਇਹਨੂੰ ਬੜੇ ਧਿਆਨ ਨਾਲ ਪਾਵਾਂਗੇ, ਡੁੱਲਣ ਨਹੀਂ ਦੇਣਾ, ਕਿਉਂਕਿ ਇੰਨੀ ਮਿਹਨਤ ਕੀਤੀ ਹੁੰਦੀ ਹੈ ਤੇ ਨਾਲੇ ਘਰ ਦਾ ਘਿਓ ਕਿਤੇ ਧਰਿਆ ਪਿਆ ਹੁੰਦਾ ਹੈਗਾ। ਤੇ ਹੌਲੀ ਹੌਲੀ ਕਰਕੇ ਆਪਾਂ ਛੰਨਣੀ ਰਾਹੀਂ ਪਾਈ ਗਏ। ਤੇ ਤੁਸੀਂ ਇੱਕ ਸੂਤੀ ਕੱਪੜਾ ਇਸ ਤਰੀਕੇ ਨਾਲ ਵਿੱਚ ਜ਼ਰੂਰ ਰੱਖਿਓ ਤਾਂ ਕਿ ਜੇ ਕੋਈ ਛੋਟੀ ਮੋਟੀ ਵੀ ਛਿੱਡੀ ਵਗੈਰਾ ਹੋਊਗੀ ਉਹ ਘਿਓ 'ਚ ਨਹੀਂ ਜਾਊਗੀ, ਉਹਦੇ ਨਾਲ ਘਿਓ ਹੈ ਜਿਹੜਾ ਖਰਾਬ ਹੋ ਜਾਂਦਾ। ਤੇ ਆਪਾਂ ਸਾਰੇ ਘਿਓ ਨੂੰ ਇਸ ਤਰ੍ਹਾਂ ਬਾਹਰ ਕੱਢ ਲਿਆ, ਜਿੰਨਾ ਇਹਦੇ ਵਿੱਚ ਪਿਆ ਠੀਕ, ਉਸ ਤੋਂ ਬਾਅਦ ਆਪਾਂ ਦੂਸਰੇ ਭਾਂਡੇ ਵਿੱਚ ਪਾ ਲਿਆ। ਤੇ ਦੇਖੋ ਤੁਸੀਂ ਬਹੁਤ ਹੀ ਸਾਫ਼ ਸੁਥਰਾ ਘਿਓ ਬਣ ਕੇ ਤਿਆਰ ਹੈ। ਕੱਪੜੇ ਨੂੰ ਤੁਸੀਂ ਇੱਥੇ ਹਲਕਾ ਜਿਹਾ ਨਿਚੋੜਨਾ, ਜ਼ਿਆਦਾ ਨਹੀਂ, ਕਿਉਂਕਿ ਉਹਦੇ ਵਿੱਚ ਥੋੜ੍ਹੀਆਂ ਬਹੁਤੀਆਂ ਛਿੱਡੀਆਂ ਹੁੰਦੀਆਂ ਹੈਗੀਆਂ।
ਉਸ ਤੋਂ ਬਾਅਦ ਜਿਹੜਾ ਵੀ ਇਸ ਟੋਪੀਏ ਦੇ ਵਿੱਚ ਥੋੜ੍ਹਾ ਜਿਹਾ ਘਿਓ ਬਚਿਆ ਬਿਲਕੁਲ, ਜਿਹਦੇ ਵਿੱਚ ਮਤਲਬ ਛਿੱਡੀਆਂ ਸੀ, ਆਪਾਂ ਉਹ ਬਿਲਕੁਲ ਨਹੀਂ ਪਾਇਆ। ਉਹਦੇ ਵਿੱਚ ਇੱਕ ਗਲਾਸ ਤੁਸੀਂ ਇਸ ਟਾਈਮ ਨਾਰਮਲ ਪਾਣੀ ਦਾ ਪਾ ਦਿਓ, ਚਾਹੇ ਕੋਸੇ ਜਿਹੇ ਪਾਣੀ ਦਾ ਪਾ ਦਿਓ, ਤੁਹਾਡੀ ਮਰਜ਼ੀ। ਬਾਕੀ ਛੰਨਣੀਆਂ, ਭਾਂਡੇ ਜਿਨ੍ਹਾਂ ਨਾਲ ਵੀ ਤੁਸੀਂ ਘਿਓ ਤਿਆਰ ਕੀਤਾ, ਉਹ ਸਾਰਾ ਕੁਛ ਹੀ ਇਹਦੇ ਵਿੱਚ ਧੋ ਦਿਓ। ਆਪਾਂ ਕੁਛ ਵੀ ਵੇਸਟ ਨਹੀਂ ਕਰਾਂਗੇ। ਫਿਰ ਇੱਕ ਛੰਨਣੀ ਲਵਾਂਗੇ, ਉਹਦੇ ਰਾਹੀਂ ਛਾਣ ਕੇ ਇਹਨੂੰ ਕਿਸੇ ਵੀ ਟੋਪੀਏ ਤੇ ਤੁਸੀਂ ਵਿੱਚ ਪਾ ਲਿਓ। ਇਸ ਤਰੀਕੇ ਨਾਲ ਦੇਖੋ ਬਿਲਕੁਲ ਸਾਰੀਆਂ ਛਿੱਡੀਆਂ ਵਗੈਰਾ ਬਾਹਰ ਆ ਗਈਆਂ ਤੇ ਆਪਣਾ ਭਾਂਡਾ ਦੇਖੋ ਜਿਹਦੇ ਵਿੱਚ ਆਪਾਂ ਘਿਓ ਤਿਆਰ ਕੀਤਾ ਸੀ, ਮੈਂ ਤੁਹਾਡੇ ਸਾਹਮਣੇ ਦਿਖਾ ਰਹੀ ਹਾਂ, ਬਿਲਕੁਲ ਉਹ ਸਾਫ਼ ਹੈ। ਜਿਹੜੇ ਥੋੜ੍ਹੇ ਜਿਹੇ ਘਿਓ ਵਿੱਚ ਪਾਣੀ ਮਿਕਸ ਕੀਤਾ ਸੀ, ਉਹਨੂੰ ਆਪਾਂ ਦੋ ਚਾਰ ਘੰਟਿਆਂ ਲਈ ਫੇਰ ਫਰਿੱਜ 'ਚ ਰੱਖ ਦਾਂਗੇ ਤੇ ਉਸੇ ਤਰ੍ਹਾਂ ਹੀ ਉੱਪਰ ਉੱਪਰ ਆਪਣਾ ਘਿਓ ਜੰਮ ਕੇ ਤਿਆਰ ਹੈ, ਨੀਚੇ ਬਿਲਕੁਲ ਪਾਣੀ ਰਹਿ ਗਿਆ ਤੇ ਇਹਨੂੰ ਤੁਸੀਂ ਉਤਾਰ ਲਿਓ। ਪਰ ਹਲਕੀ ਜਿਹੀ ਲੱਸੀ ਹੈ ਜਿਹੜੀ ਹਰੇਕ ਕਿਤੇ ਲੱਗ ਜਾਂਦੀ ਹੈ ਤੇ ਫਿਰ ਇਹਨੂੰ ਤੁਸੀਂ ਝਟਪਟ ਗਰਮ ਰੱਖ ਦਿਓ ਉਸੇ ਤਰ੍ਹਾਂ ਹੀ ਤੇ ਇਸ ਘਿਓ ਨੂੰ ਤੁਸੀਂ ਐਟ ਏ ਟਾਈਮ ਸਬਜ਼ੀ ਵਿੱਚ ਪਾ ਕੇ ਯੂਜ਼ ਕਰ ਸਕਦੇ ਹੋ, ਰੋਟੀ ਨੂੰ ਚੋਪੜ ਸਕਦੇ ਹੋ, ਉਹ ਤੁਹਾਡੀ ਮਰਜ਼ੀ। ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਸੀ, ਪਰ ਮੈਨੂੰ ਪੱਕਾ ਯਕੀਨ ਹੈ ਤੁਹਾਨੂੰ ਬੜੀਆਂ ਗੱਲਾਂ ਦਾ ਇਹਦੇ ਵਿੱਚ ਪਤਾ ਲੱਗਿਆ ਹੋਊਗਾ। ਗੈਸ ਦੀ ਵਰਤੋਂ ਬਹੁਤ ਘੱਟ ਹੋਊਗੀ, ਗੈਸ ਵੀ ਬਚੂਗੀ, ਸਾਫ਼ ਸੁਥਰਾ ਘਿਓ ਤੁਹਾਨੂੰ ਮਿਲੂਗਾ ਤੇ ਬੂੰਦ ਬੂੰਦ ਘਿਓ ਦੀ ਕਹਿੰਦੇ ਹੁੰਦੇ ਆ ਵਸੂਲ ਹੋਊਗੀ, ਕਿਉਂਕਿ ਆਪਾਂ ਇੰਨੀ ਮਿਹਨਤ ਨਾਲ ਮਲਾਈ ਇਕੱਠੀ ਕਰਦੇ ਹਾਂ, ਫਿਰ ਘਿਓ ਤਿਆਰ ਕਰਦੇ ਹਾਂ ਤੇ ਇਹ ਆਪਾਂ ਲਾਸਟ ਤੇ ਘਿਓ ਹੈ ਜਿਹੜਾ ਸਾਰਾ ਰੋਟੀ ਚੋਪੜਨ ਲਈ ਰੱਖ ਲਿਆ, ਕਿਉਂਕਿ ਇਹਨੇ ਝਟਪਟ ਖਤਮ ਹੋ ਜਾਣਾ ਹੈਗਾ। ਪਰ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਛਾਣਾਂਗੇ, ਲੱਸੀ ਵਗੈਰਾ ਇਹਦੇ ਵਿੱਚ ਬਿਲਕੁਲ ਨਹੀਂ ਛਾਣਾਂਗੇ ਤੇ ਸਾਰਾ ਆਪਾਂ ਘਿਓ ਜੀ ਕੱਢ ਲਿਆ। ਵੀਡੀਓ ਹੁਣ ਤੁਹਾਨੂੰ ਕਿਹੋ ਜਿਹੀ ਲੱਗੀ ਹੈ ਪੂਰੀ, ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਹਰੇਕ ਕੋਈ ਘਿਓ ਮੈਂ ਕਹਿੰਦੀ ਹਾਂ ਇਸ ਤਰ੍ਹਾਂ ਕੱਢੇ, ਬਚਤ ਵੀ ਹੋਊਗੀ ਤੇ ਸਮਾਂ ਵੀ ਬਚੂਗਾ, ਕਿਉਂਕਿ ਕਈ ਵਾਰ ਲੱਸੀ ਇੰਨੀ ਜ਼ਿਆਦਾ ਹੁੰਦੀ ਹੈ, ਸਾਨੂੰ ਘੰਟਾ ਸਵਾ ਘੰਟਾ ਗੈਸ ਕੋਲੇ ਖੜ੍ਹਨਾ ਪੈਂਦਾ, ਘਿਓ ਜਲਦੀ ਜਲਦੀ ਤਿਆਰ ਨਹੀਂ ਹੁੰਦਾ ਤੇ ਇੰਨਾ ਸਾਫ਼ ਸੁਥਰਾ ਵੀ ਨਹੀਂ ਬਣਦਾ। ਕਈ ਵਾਰੀ ਲੱਸੀ ਜਦੋਂ ਵਿੱਚ ਜਲਦੀ ਹੈ ਤਾਂ ਘਿਓ ਦੇ ਜਲਣ ਦੀ ਸਮੈਲ ਵੀ ਆਉਣ ਲੱਗ ਜਾਂਦੀ ਹੈ। ਹੁਣ ਤੁਸੀਂ ਇਸ ਤਰੀਕੇ ਨਾਲ ਘਿਓ ਤਿਆਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡਾ ਘਿਓ ਹੈ ਜਿਹੜਾ ਉਹ ਕਿੰਨੇ ਸਮੇਂ ਵਿੱਚ ਬਣਿਆ ਤੇ ਤੁਹਾਨੂੰ ਤਰੀਕਾ ਕਿਹੋ ਜਿਹਾ ਲੱਗਿਆ। ਵੀਡੀਓ ਦੇਖਣ ਲਈ ਧੰਨਵਾਦ ਜੀ।